ਵਾਹਿਗੁਰੂ ਜੀ, ਇਸ ਸੜਕ ਬਾਰੇ ਕੀ ਵਿਚਾਰ ਹੈ ਤੁਹਾਡੇ? ਕੀ ਪਹਿਲਾਂ ਆਪਣਾ ਨਾਮ ਦੱਸੋ।
ਨਾਮ ਤੇ ਮੇਰਾ ਕੇਵਲ ਸਿੰਘ ਹੈ ਜੀ। ਪਰ ਕੋਈ ਨਹੀਂ ਹਾਲ ਸੜਕਾਂ ਦਾ ਤੇ ਇੱਥੇ ਤੇ ਕੋਈ ਨਹੀਂ ਹਾਲ, ਬਹੁਤ ਬੁਰਾ ਹਾਲ ਹੈ। ਪਾਣੀ ਖਲੋਤਾ ਤੁਹਾਡੇ ਸਾਹਮਣੇ, ਦੇਖ ਲਓ, ਚੈੱਕ ਕਰ ਲਓ। ਇਹ ਰਾਜੇ ਪਤਾ ਨਹੀਂ ਸਾਡੇ ਹੁਣ ਇਹਨਾਂ ਨੂੰ ਆਪ ਨੂੰ ਚਾਹੀਦਾ ਵੀ ਸੜਕ ਤੇ ਪਰਜਾ ਨੇ ਚੱਲਣਾ ਤੇ ਇਹਨਾਂ ਨੂੰ ਸੜ- ਪਰਜਾ ਨੂੰ ਵਧੀਆ ਸੜਕ ਬਣਾ ਕੇ ਦੇਈਏ। ਹੁਣ ਸੁਣਦਾ ਹੀ ਕੋਈ ਨਹੀਂ ਤੇ ਕੀ ਕਿਸੇ ਨੂੰ ਕਹੀਏ।
ਕਿੰਨੇ ਕੁ ਸਮੇਂ ਤੋਂ ਜਿਹੜੀ ਇਹ ਸੜਕ ਜਿਹੜੀ ਟੁੱਟੀ ਹੋਈ?
ਇਹ ਇਦਾਂ ਦੀ ਜਦੋਂ ਦਾ ਇਹ ਸੰਭਾਲ ਸੰਭਾਲੀ ਹੈ, ਜੰਮੇ ਆਉਂਦੀ ਇਦਾਂ ਦੀ ਹੈ। ਇਹ ਬਣਦੀ ਤੇ ਛੇ ਮਹੀਨੇ ਬਾਅਦ ਟੁੱਟ ਜਾਂਦੀ, ਉਹੀ ਹਾਲ ਰਹਿੰਦਾ।
ਪਰ ਕੀ ਕਾਰਨ ਹੋ ਸਕਦਾ ਕਿ ਲੀਡਰ ਜਿਹੜੇ ਆ, ਮਤਲਬ ਕਿ ਇਸ ਵੱਲ ਸੜਕ ਵੱਲ ਕੋਈ ਧਿਆਨ ਨਹੀਂ ਦੇ ਰਿਹਾ ਅਜੇ ਤੱਕ?
ਨਹੀਂ, ਕੋਈ ਧਿਆਨ ਨਹੀਂ ਦਿੰਦਾ, ਆਂਦੇ ਹੀ ਨਹੀਂ, ਪਤਾ ਨਹੀਂ ਕਿੱਥੇ ਚਲ ਗਏ, ਕਿਤੇ ਦੂਰ ਹੀ ਚਲ ਗਏ ਲੱਗਦਾ ਮੈਨੂੰ।
ਸਮਾਂ ਹੋ ਗਿਆ ਜਿਹੜੀ ਸੜਕ ਨੂੰ ਇਦਾਂ ਹੀ
ਏਦਾਂ ਹੀ ਜਦੋਂ ਦੇ ਇਹ ਪ- ਪਾਕਿਸਤਾਨ ਤੇ ਇੰਡੀਆ ਬਣਿਆ ਹੁੰਦਾ ਹੀ ਇਦਾਂ ਦੀ ਹੈ।
ਉਦੋਂ ਦੀ ਟੁੱਟੀ ਹੋਈ।
ਉਦੋਂ ਨੇ ਇਦਾਂ ਦਾ ਹਿਸਾਬ ਹੈ, ਇਹ ਬਣਦੀ ਨਹੀਂ, ਛੇ ਮਹੀਨੇ ਹੀ ਟੁੱਟ ਜਾਂਦੀ, ਖਤਮ ਕਹਾਣੀ।
ਚਲੋ ਸਰ, ਕੀ ਮੰਗ ਕਰਦੇ ਹੋ ਤਾਂ ਕੀ ਬਣਨੀ ਚਾਹੀਦੀ? ਚਲੋ ਲੋਕੀ ਦੇਖ ਰਹੇ ਨੇ।
ਉਹ ਮੇਰੇ ਕਹਿਣ ਦਾ ਫਾਇਦਾ ਕੋਈ ਨਹੀਂ, ਉਹਨਾਂ ਨੂੰ ਉਹਨਾਂ ਨੂੰ ਆਪ ਨੂੰ ਚਾਹੀਦਾ ਵੀ ਇਹ ਸੜਕ ਬਣਨੀ ਚਾਹੀਦੀ, ਪਰਜਾ ਨੂੰ ਸੁੱਖ ਦਈਏ। ਪਰਜਾ ਨੂੰ ਸੁੱਖ ਕੋਈ ਦੇ ਕੇ ਰਾਜੀ ਨਹੀਂ, ਆਪਣੇ ਝੋਲੇ ਭਰਨ ਵਾਸਤੇ ਲੱਗੇ ਨੇ। ਕਿੱਥੇ ਲਿਜਾਣੇ ਪੈਸੇ ਇਹਨਾਂ ਨੇ? ਮੁੜ ਕੇ ਸਿਕੰਦਰ ਵਾਂਗੂ ਖਾਲੀ ਜਾਣਾ ਇੱਦਾਂ ਹੀ। ਚਲੋ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਸਾਡਾ ਪਿੰਡ ਮਕਸੂਦਪੁਰ ਹੀ ਹੈ ਜੀ। ਹਾਂਜੀ।
ਕੀ ਕੰਮ ਕਰਦੇ ਹੋ?
ਅਸੀਂ ਬਸ ਈ ਰਿਕਸ਼ਾ ਹੀ ਚਲਾਈਦਾ ਜੀ। ਹਾਂਜੀ।
ਕਹਿੰਦੇ ਹਾਦਸੇ ਵੀ ਬੜੇ ਹੁੰਦੇ ਇਸ ਸੜਕ ਤੇ ਜਿੱਦਾਂ।
ਹਾਂਜੀ, ਡਿੱਗਦੇ ਲੋਕ ਜਦੋਂ ਬੱਦਲ ਪੈਂਦਾ, ਸਕੂਟੀਆਂ ਵੀ ਡਿੱਗ ਪੈਂਦੀਆਂ, ਬੀਬੀਆਂ ਵੀ ਡਿੱਗ ਪੈਂਦੇ, ਬੰਦੇ ਵੀ ਡਿੱਗ ਪੈਂਦੇ। ਹਾਂਜੀ।
ਪਿੱਛੇ ਜੀ ਬਾਰਿਸ਼ ਪਈ, ਉਹਦੇ ਨਾਲ ਕਹਿੰਦੇ ਪਾਣੀ ਵੀ ਖੜ ਚੁੱਕਾ ਸੜਕ ਤੇ।
ਪਾਣੀ ਬਹੁਤ ਬੁਰਾ ਹਾਲ, ਅਜੇ ਅਜੇ ਵੀ ਖਲੋਤਾ ਪਾਣੀ ਮਕਸੂਦਪੁਰ ਚ, ਅਜੇ ਵੀ ਖਲੋਤਾ।
ਆ ਜਿਹੜੀ ਮਿੱਟੀ ਮੁੱਟੀ ਪਾਈ ਗਈ ਹੈ, ਕਿੰਨਾਂ ਵੱਲੋਂ ਪਾਈ ਗਈ?
ਇਹ ਮਿੱਟੀ ਕੋਈ ਨਹੀਂ ਪਾਉਂਦਾ, ਜਿਹੜਾ ਮਕਾਨ ਤੋੜਦਾ ਉਹੀ ਸੁੱਟ ਜਾਂਦਾ ਇੱਥੇ, ਜ਼ਬਰਦਸਤੀ ਧੱਕੇ ਨਾਲ ਸੁੱਟ ਜਾਂਦੇ, ਰੋੜੇ ਤੇ ਰੋੜੇ ਸੁੱਟ ਜਾਂਦੇ, ਕੋਈ ਨਹੀਂ ਸੁਣਦਾ ਕਿਸੇ ਦੀ। ਹਾਂ, ਜਾਂ ਤੇ ਕੁੱਟ ਕੇ ਪਾਣ, ਕੋਈ ਡਰ ਨਹੀਂ, ਸਿੱਧੇ ਰੋੜੇ ਸੁੱਟਦੇ, ਆਪਣੇ ਆਪ ਟਰੱਕਾਂ ਨਾਲ ਵੱਜ ਬੁੱਝ ਕੇ ਕਿਤੇ ਉਦਾਂ ਬਹਿ ਬੁ ਜਾਣ ਤੇ ਵੱਖਰੀ ਗੱਲ ਹੈ, ਨਹੀਂ ਤੇ ਕੋਈ ਹਾਲ ਨਹੀਂ, ਬੁਰਾ ਹਾਲ ਹੈ। ਰਾਜੇ ਦੂਰ ਚੱਲ ਗਏ, ਕਿਤੇ ਦੂਰ ਚੱਲ ਗਏ। ਹਾਂਜੀ।
ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ।
ਭਾਜੀ, ਕੀ ਨਾਂ ਆਪਣਾ?
ਬਲਵੀਰ ਸਿੰਘ।
ਪਿੰਡ ਕਿਹੜਾ ਤੁਹਾਡਾ?
ਮਕਸੂਦਪੁਰ।
ਅੱਛਾ ਭਾਜੀ, ਕੀ ਕੰਮ ਕਰਦੇ ਹੋ ਤੁਸੀਂ?
ਆਟੋ ਚਲਾਉਂਦੇ ਆ।
ਅੱਛਾ ਭਾਜੀ, ਇਹ ਜਿਹੜੀ ਸੜਕ ਟੁੱਟੀ ਹੋਈ ਹੈ, ਕਿੰਨੇ ਕੁ ਸਮੇਂ ਤੋਂ ਜਿਹੜੀ ਇਦਾਂ ਹੀ ਰੁਲਦੀ ਫਿਰਦੀ?
ਬਹੁਤ ਭੈੜਾ ਹਾਲ ਹੈ ਯਾਰ, ਅਸੀਂ ਤਾਂ ਬਹੁਤ ਦੁਖੀ ਹਾਂ ਇਸ ਸੜਕ ਤੋਂ।
ਹਾਂ।
ਪਰ ਕੀ ਕਾਰਨ ਹੈ ਕਿ ਇਹਦੀ ਹਜੇ ਤੱਕ ਇਹਦੀ ਸੜਕ ਦੀ ਕੋਈ ਸੁਣਵਾਈ ਨਹੀਂ ਹੋਈ, ਕੀ ਕਾਰਨ ਮੰਨਦੇ ਹੋ?
ਕੋਈ ਸਮਝ ਨਹੀਂ ਲੱਗਣ ਦੀ ਇਹਦੀ, ਇਦਾਂ ਇਹ ਬ- ਕਾਫੀ ਦੇਰ ਹੋ ਚਲੀ ਇਦਾਂ ਟੁੱਟੀ ਨੂੰ।
ਠੀਕ ਹੈ ਜੀ।
ਹਾਂਜੀ।
ਕਹਿੰਦੇ ਹਾਦਸੇ ਵੀ ਬੜੇ ਹੋ ਰਹੇ ਨੇ ਇਸ ਸੜਕ ਨੂੰ ਲੈ ਕੇ।
ਆ, ਕਈ ਇੱਥੇ ਡਿੱਗਦੇ ਆ, ਕਈ ਉੱਥੇ ਉੱਠਦੇ ਆ, ਕੋਈ ਸਮਝ ਨਹੀਂ ਲੱਗਦੀ। ਤੇ ਬ- ਪਰਸੋਂ ਬਾ- ਬਾਰਿਸ਼ ਪਈ, ਬਹੁਤ ਜ਼ਿਆਦਾ ਔਖਾ ਸੀ ਇੱਥੇ। ਹਾਂਜੀ।
ਤੇ ਕਿਸ ਨੂੰ ਕਸੂਰਵਾਰ ਮੰਨਦੇ ਹੋ ਜਿੱਦਾਂ ਸੜਕ ਤੇ?
ਕਸੂਰਵਾਰ ਹੁਣ ਸਰਕਾਰਾਂ ਦਾ ਕੰਮ ਹੈ, ਹੁਣ ਅਸੀਂ ਕੀ ਕਿਸ ਨੂੰ ਕੀ, ਤੁਹਾਨੂੰ ਨਹੀਂ ਸੀ ਮੰਨ ਸਕਦੇ, ਕਿਸੇ ਨੂੰ ਨਹੀਂ ਮੰਨ ਸਕਦੇ। ਇਹਦੇ ਇੱਕ ਸਰਕਾਰਾਂ ਦਾ ਕਸੂਰ ਹੈ, ਸਾਡਾ ਥੋੜਾ ਹੋਣਾ ਹੈਗਾ।
ਠੀਕ।
ਪਬਲਿਕ ਕਰੇ ਤੇ ਕਰੇ।
ਪਾਣੀ ਵੀ ਕਹਿੰਦੇ ਖੜਾ ਜੀ ਇਹਦੇ ਬਾਰਿਸ਼ ਦਾ।
ਹਾਂਜੀ, ਪਾਣੀ ਖੜਾ ਹੈ ਜੀ, ਆ ਖੜਾ, ਡਾਕਟਰਾਂ ਦੇ ਸਾਹਮਣੇ ਵੀ ਖੜਾ ਹੋਵੇ, ਪਿੰਡ ਵੀ ਖੜਾ ਹੋਵੇ। ਹਾਂਜੀ, ਬਹੁਤ ਮਾੜੀ ਹਾਲਤ ਹੈ ਇਹਦੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਜਿੱਦਾਂ?
ਮੰਗ ਸਰਕਾਰ ਕੋ ਇਹੀ ਹੈ ਕਿ ਸੜਕ ਬਣ ਜਾਵੇ ਜਲਦੀ ਤੋਂ ਜਲਦੀ। ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਂ ਜੀ ਤੁਹਾਡਾ?
ਕਿਸ਼ਨ ਚੰਦ ਜੀ।
ਪਿੰਡ ਕਿਹੜਾ?
ਮਕਸੂਦਪੁਰ।
ਕੀ ਕੰਮ ਕਰਦੇ ਹੋ?
ਆਹੋ ਜਾਮਤਾ ਨਾ।
ਅੱਛਾ ਜੀ। ਤੇ ਕੀ ਕਹਿਣਾ ਚਾਹੋਗੇ ਇਸ ਸੜਕ ਬਾਰੇ ਜਿੱਦਾਂ ਮਤਲਬ ਕਿ?
ਸੜਕ ਤਾਂ ਹੈ ਹੀ ਖਰਾਬ ਆ, ਹੁਣ ਸੜਕ ਬਾਰ ਕੀ ਹੈ, ਬਣਨੀ ਚਾਹੀਦੀ ਆ, ਬਹੁਤ ਔਖਾ ਕੰਮ ਆ।
ਕਿੰਨੇ ਕੁ ਸਮੇਂ ਤੋਂ ਜਿਹੜੀ ਟੁੱਟੀ ਹੋਈ ਹੈ?
ਸਮੇਂ ਤੇ ਹੋਈ ਗਿਆ ਮੈਂ ਦੋ ਸਾਲ।
ਦੋ ਸਾਲ ਤੇ ਹੋ ਗਏ। ਤੁਸੀਂ ਕਹਿ ਰਹੇ ਹੋ ਕਿ ਮਤਲਬ ਕੀ ਕਾਰਨ ਹੈ ਕਿ ਲੀਡਰ ਜਿਹੜਾ ਲੀਡਰ ਜਿਹੜੇ ਆ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੇ?
ਉਹ ਲੀਡਰ ਹੀ ਨਹੀਂ ਦਿੰਦੇ, ਹੋਰ ਪੰਚਾਇਤੀ ਨੂੰ ਥੋੜਾ ਦੇਣਾ, ਮੈਂਬਰ ਨੇ ਥੋੜਾ ਦੇਣਾ। ਉਹਨੇ ਸੀਵਰ ਪਾਤੇ ਵਿਚਾਰੇ ਨੇ।
ਅੱਛਾ ਜੀ।
ਹਾਂ, ਤੇ ਬਾਬੇ ਨੇ।
ਹਾਂਜੀ ਹਾਂਜੀ।
ਉਹਨੇ ਸੀਵਰ ਪਾਤੇ ਆ, ਬਾ ਠੀਕ ਠਾਕ ਆ, ਉੱਤੇ ਪੱਥਰ ਪਾਤਾ, ਪਰ ਰਾਹ ਤਾਂ ਖਰਾਬ ਹੀ ਆ ਨਾ।
ਕਹਿੰਦੇ ਹਾਦਸੇ ਵੀ ਬੜੇ ਹੋ ਰਹੇ ਨੇ ਇਸ ਸੜਕ ਨੂੰ ਲੈ ਕੇ।
ਹਾਂ, ਸਿਰਫ ਫਿਰ ਉੱਚਾ ਨੀਵਾਂ ਥਾਂ ਵਾ, ਪਾਣੀ ਸ਼ਾਣੀ ਆ।
ਪਾਣੀ ਵੀ ਖੜਾ ਹੋਇਆ ਹੈ ਕਹਿੰਦੇ।
ਆ ਹੋਇਆ, ਮੀਂਹ ਪੈਂਦਾ ਹੋਇਆ, ਇੱਥੇ ਹੋਇਆ, ਅੱਡੇ ਤੇ ਹੋਇਆ, ਹੋਰ ਕਿਤੇ ਤੇ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਜਿੱਦਾਂ?
ਸੜਕ ਬਣਨੀ ਚਾਹੀਦੀ, ਹੋਰ ਕਾਹਦੀ ਆ? ਹਾਂ, ਇਹਦਾ ਸਾਰਿਆਂ ਵਾਸਤੇ ਹੀ ਫਾਇਦਾ ਆ। ਹਾਂ।
ਠੀਕ, ਧੰਨਵਾਦ ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕੀ ਨਾਮ ਤੁਹਾਡਾ?
ਮਲਕੀਤ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਕੂਕਾ।
ਅੱਛਾ, ਇਹ ਸੜਕ ਬਾਰੇ ਕੀ ਕਹਿਣਾ ਚਾਹੋਗੇ ਜਿਹੜੀ ਟੁੱਟੀ ਭੱਜੀ?
ਸਾਰੀ ਟੁੱਟੀ ਪਈ ਹੈ, ਇਹ ਕਈ ਸਾਲ ਹੀ ਹੋ ਗਏ ਆ। ਹਾਂ, ਕਹਿੰਦੇ ਹੁਣ ਪੱਚੀ ਨੂੰ ਬਣ ਜਾਣੀ, ਆਈ ਨਹੀਂ, ਬਣੀ ਨਹੀਂ, ਕੁਛ ਨਹੀਂ ਹੋਇਆ।
ਲਗਭਗ ਤੁਹਾਡੇ ਹਿਸਾਬ ਨਾਲ ਕਿੰਨੇ ਕੁ ਸਾਲ ਹੋ ਗਏ ਨੇ ਟੁੱਟੀ ਨੂੰ?
ਯਾਰ ਪੰਜ ਤੋਂ ਉੱਤੇ ਹੋ, ਛੇ ਸਾਲ ਹੀ ਹੋ ਗਏ ਨੇ, ਪੰਜ ਛੇ ਸਾਲ ਹੋ ਗਏ।
ਪੰਜ ਸਾਲ ਹੋ ਗਏ ਇਹਨੂੰ ਸੜਕ ਨੂੰ ਟੁੱਟੀ ਨੂੰ। ਏਦਾਂ ਹੀ ਆਉਂਦੇ ਆ, ਏਦਾਂ ਹੀ ਜਾਂਦੇ ਆ ਰੋਜ਼ ਹੀ।
ਅੱਛਾ ਜੀ।
Apna pind ਰਾਪਰ ਪੀਰ ਬਖਸ਼ਾ, ਵੈਲਡਿੰਗ ਦੀ ਦੁਕਾਨ ਆ। ਇਹ ਤੇ ਭੈਣ ਚੋ ਬਹੁਤ ਬੁਰੀ ਹਾਲਤ ਹੈ। ਕੋਈ ਸਰਪੰਚ ਨਹੀਂ ਸੁਣਦਾ ਕੋਈ ਇੱਧਰ, ਕੋਈ ਐਮਐਲਏ ਨਹੀਂ, ਕੋਈ ਮੰਤਰੀ ਨਹੀਂ, ਕੋਈ ਕੁਛ ਨਹੀਂ ਇੱਧਰ। ਏਦਾਂ ਹੀ ਹੈ ਬਸ, ਕੁੱਤੀ ਚੋਰਾਂ ਨਾਲ ਰਲੀ ਆ ਇੱਥੇ ਬਸ।
ਮਤਲਬ ਹਾਦਸਿਆਂ ਦਾ ਘਰ ਵੀ ਇਹ ਬਣਦੀ ਆ ਰਹੀ ਸੜਕ।
ਹਾਦਸਿਆਂ ਦਾ ਕੰਮ ਆ ਤੇ ਉਹਦੇ ਬੰਨੇ ਬੰਨਾ, ਜਦੋਂ ਕਿਸੇ ਨੇ ਖੱਡੇ 'ਚ ਵੱਜਣਾ ਮੈਂ ਉਹਨੇ ਬਜ਼ੁਰਗ ਬੰਦੇ ਨੇ ਡੇਗ ਹੀ ਪੈਣਾ ਕਿਤੋਂ ਨਾ ਕਿਤੋਂ, ਤੇ ਉਹਦੇ ਸੱਟਾਂ ਲੱਗ ਜਾਂਦੀਆਂ, ਵਿਚਾਰੇ ਚੁੱਕ ਕੇ ਜਾਂਦੇ ਲੋਕ ਕਰਨ।
ਪਰ ਕੀ ਕਾਰਨ ਹੋ ਸਕਦਾ ਕਿ ਲੀਡਰ ਜਿਹੜੇ ਆ ਕੁੰਭਕਰਨ ਦੀ ਨੀਂਦ ਸੁੱਤੇ ਹੋਏ ਆ?
ਕੁੰਭਕਰਨ ਕੀ, ਉਹ ਸਭ ਕੁੱਤੀ ਚੋਰਾਂ ਨਾਲ ਰਲੀ ਹੈ। ਇੱਥੇ ਨਾ ਕੋਈ ਐਮਐਲਏ ਆ, ਨਾ ਕੋਈ ਸਰਪੰਚ ਆ, ਨਾ ਕੋਈ ਮੌਜੂਦਾ ਮੰਤਰੀ ਇੱਥੇ ਕੋਈ ਕੋਈ ਵੀ ਇੱਥੇ ਦੇਖਦਾ ਨਹੀਂਗਾ ਜਿਨ੍ਹਾਂ ਨਾਲ ਆਪਾਂ ਗੱਲ ਕਰੀਏ।
ਤੁਸੀਂ ਸਰਪੰਚਾਂ ਦੀ ਗੱਲ ਕੀਤੀ, ਹੁਣ ਗਾਂਹ ਪੰਚਾਇਤੀ ਇਲੈਕਸ਼ਨ ਆਉਣ ਜਾ ਰਹੀ।
ਇਲੈਕਸ਼ਨ ਆ ਰਹੀ ਆ ਹੁਣ, ਸਹਿ ਸੰਮਤੀ ਨਾਲ ਬਣੀਆਂ ਨੇ, ਦੇਖੋ ਅੱਗੋਂ ਕੀ ਬਣਦਾ ਜਾਂ ਨਹੀਂ ਬਣਦਾ।
ਲੋਕ ਕਹਿ ਰਹੇ ਨੇ ਪਾਣੀ ਵੀ ਖੜਾ ਹੋ ਜਾਂਦਾ ਸੜਕ ਤੇ ਜਿੱਦਾਂ।
ਪਾਣੀ ਤੇ ਤਕਰੀਬਨ ਹੀ ਸਾਰਾ ਖੜਾ, ਇੱਥੋਂ ਇੱਥੋਂ ਲੱਗ ਕੇ ਤੇ ਤੋੜ ਹੀ ਮਕਸੂਦਪੁਰ ਸਾਰਾ ਹੀ ਲੰਘ ਜਾਓ, ਸਾਰੇ ਪਾਣੀ ਖੜਾ। ਅੱਗੋਂ ਰਾਪਰ ਚਲ ਜਾਓ, ਉਧਰ ਵੀ ਉਹ ਹਾਲ ਆ।
ਇਹਨੂੰ ਜ਼ਿੰਮੇਵਾਰ ਠਹਿਰਾਉਂਦੇ ਹੋ ਫਿਰ ਇਸ ਹਿਸਾਬ
ਇਹ ਹਿਸਾਬ ਨਾਲ ਇੱਥੇ ਐਮਐਲਏ ਹੀ ਨੇ, ਹੋਰ ਇੱਥੇ ਕਿਹੜਾ ਬੰਦਾ ਵਾ ਇਹਨਾਂ ਦਾ ਮੌਜੂਦਾ? ਜਾਂ ਸਰਪੰਚਾਂ ਨੂੰ ਪਹਿਲਾਂ ਅਧਿਕਾਰ ਹੁੰਦਾ ਜੇ।
ਸਰਪੰਚ ਲਾਉਣਗੇ, ਸਰਪੰਚਾਂ ਨੂੰ ਜਦੋਂ ਮਿਲਿਆ ਕੁਛ ਨਾ ਤਾਂ ਸਰਪੰਚ ਘਰੋਂ ਲਾ ਦੂ। ਇਹਨਾਂ ਨੇ ਕੁਛ ਅਜੇ ਤੱਕ ਕਿਸੇ ਨੂੰ ਭਾਜੀ ਦਿੱਤਾ ਨਹੀਂ।
ਹਾਂਜੀ ਸਰਦਾਰ ਸਾਹਿਬ, ਤੁਹਾਡੇ ਕੀ ਵਿਚਾਰ ਆ ਇਹਦੇ ਸੜਕ ਬਾਰੇ?
ਹਾਂਜੀ, ਤੁਹਾਡੇ ਤੇ ਇਹੋ ਵਿਚਾਰ ਹੈ ਵੀ ਸੜਕ ਬਣਨੀ ਚਾਹੀਦੀ ਹੈ।
ਤੁਹਾਡੇ ਕੀ ਵਿਚਾਰ ਹੈ?
ਬਹੁਤ ਮੰਦੇ ਹਾਲ ਹੈ, ਜਾਣ ਆਉਣ ਦਾ ਬਹੁਤ ਔਖਾ ਵਾ ਸਾਰਿਆਂ ਨੂੰ। ਪਬਲਿਕ ਸਾਡੇ ਇੱਥੇ ਸਾਰੀ ਟੁੱਟੀ ਹੈ, ਕੋਈ ਡਾਕਟਰ ਕੋਲ ਆਉਂਦਾ ਤਾਂ ਬਜ਼ੁਰਗ ਬੱਚੇ ਲੈ ਕੇ ਉਹ ਡਿੱਗਦੇ ਫਿਰਦੇ ਆ।
ਪਰ ਕੀ ਕਾਰਨ ਕਿ ਲੀਡਰ ਜਿਹੜੇ ਲੋਕਾਂ ਕੋਲ ਜਿਹੜੀਆਂ ਵੋਟਾਂ ਤੇ ਲੈ ਜਾਂਦੇ, ਬਾਅਦ ਚ ਜਿਹੜੇ ਲੋਕਾਂ ਨੂੰ ਹੀ ਭੁਗਤਣੀਆਂ ਪੈਂਦੀਆਂ?
ਤੇ ਪੱਲਾ ਨਹੀਂ ਫੜਾਉਂਦੇ, ਬਸ ਇੱਕ ਵਾਰੀ ਵੋਟਾਂ ਲੈ ਕੇ ਤੇ ਬਣ ਗਏ, ਮੁੜ ਕੇ ਚਲ ਗਏ ਬਸ, ਮੁੜ ਕੇ ਕੋਈ ਨਹੀਂ ਵੋਟ ਦਾ।
ਕੀ ਮੰਗ ਕਰਦੇ ਹੋ ਸਰਕਾਰ ਤੋਂ ਜਿੱਦਾਂ ਭਗਵੰਤ ਮਾਨ?
ਭਗਵੰਤ ਮਾਨ ਵੀ ਉਦਾਂ ਹੀ ਕਰੀ ਜਾਂਦਾ ਵੀ ਜੋ ਕਰੀ ਜਾਂਦਾ, ਲਾਰੇ ਬੱਤੇ ਲਾਈ ਜਾਂਦਾ, ਬਸ ਕੁਛ ਨਹੀਂ ਕਰਦਾ ਉਹ ਵੀ। ਹਾਂ, ਬਸ ਇਹੋ ਸਾਡਾ ਤੇ ਵਿਚਾਰ ਆ। ਕੋਈ
ਲੀਡਰ ਕੋਈ ਨਹੀਂ ਦੇਖਣਾ ਇਸ ਸੜਕ ਨੂੰ?
ਕੋਈ ਨਹੀਂ ਆਇਆ।
ਕੋਈ ਪੀਡਬਲਯੂਡੀ ਦਾ ਮਹਿਕਮੇ ਦਾ ਕੋਈ ਬੰਦਾ?
ਕੋਈ ਕੋਈ ਨਹੀਂ ਆਇਆ।
ਆਹ ਮਾੜਾ ਜਿਹਾ ਬਣਾਉਣ ਨੂੰ ਚੱਲੇ, ਇੱਧਰ ਨੂੰ ਜਾਇਓ, ਉੱਥੇ ਦੇਖੋ ਕੀ ਹਾਲ ਆ ਉੱਥੇ। ਮੰਡ ਨੂੰ ਸੜਕ ਜਾਂਦੀ ਹੈ, ਦੋਵਾਂ ਪਿੰਡਾਂ ਦੇ ਵਿੱਚ ਦੀ ਜਾਂਦੀ, ਤਿੰਨ ਤਿੰਨ ਫੁੱਟ, ਢਾਈ ਢਾਈ ਫੁੱਟ ਕੋਈ ਨਾ ਕੋਈ ਟਰੈਲੀ ਉੱਥੇ ਡਿੱਗੀ ਰਹਿੰਦੀ। ਨਹੀਂ ਤਾਂ ਹਾਂ, ਉਹ ਹੁੰਦਾ ਹੀ ਰਹਿੰਦਾ ਉੱਥੇ।
ਹਾਦਸੇ ਹੁੰਦੇ ਰਹਿੰਦੇ ਆ।
ਇੱਥੋਂ ਜਾਣਾ, ਤੁਸੀਂ ਜਾਣਾ ਜਾਂ ਡੇਢ ਕਿਲੋਮੀਟਰ ਵੀ ਨਹੀਂ ਹੈਗਾ, ਪਤਾ ਕਰ ਲਓ।
ਆਟੋ ਵਾਲੇ ਕਹਿੰਦੇ ਬੜੇ ਦੁਖੀ ਆ ਅਸੀਂ ਤੇ ਇਸ ਸੜਕ ਨੂੰ ਲੈ ਕੇ।
ਆਟੋ ਤੇ ਵਿਚਾਰਾ ਹੈ ਹੀ ਹਲਕਾ ਜਿਹਾ ਤੇ ਉਹਨੂੰ ਤਾਂ ਚਲਾਉਣਾ ਛੱਡ, ਐਟੋ ਚਲਾਉਣਾ ਛੱਡਤਾ ਇਹਦਾ, ਐਟੋ ਚਲਾਉਣਾ ਛੱਡਤਾ ਕਹਿੰਦਾ ਉਹਨੇ।
ਮਾੜਾ ਮੋਟਾ ਕੰਜਰਖਾਨਾ ਕਰ ਦੇਣਾ ਆ। ਭੈਣ ਚੋ ਆਹ ਬਾਬੇ ਦਾ ਮੇਲਾ ਲੰਘ ਕੇ ਗਿਆ, ਜਨਤਾ ਗਾਲਾਂ ਹੀ ਕੱਢ ਕੱਢ ਗਈ, ਪਾ ਸਰਪੰਚਾਂ ਨੂੰ, ਇਹਦੇ ਗਾਰਡ ਬੜੇ ਨੇ, ਭਗਵੰਤ ਮਾਨ ਨੂੰ, ਸਾਰਿਆਂ ਨੂੰ ਗਾਲਾਂ ਹੀ ਕੱਢੀਆਂ, ਜੁੱਤੀਆਂ ਹੀ ਮਾਰੀਆਂ ਸਾਰਿਆਂ ਨੇ। ਆ ਬਾਬੇ ਦੇ ਮੇਲੇ ਦੇ ਇੰਨੀ ਕਿੱਥੋਂ ਕਿੱਥੋਂ ਜਨਤਾ ਬਾਹਰੋਂ ਆਈ।
ਪਰ ਕੀ ਕਾਰਨ ਕਿ ਲੀਡਰਾਂ ਦੇ ਸਿਰ ਤੇ ਕੋਈ ਜੂੰ ਨਹੀਂ
ਤੇ ਲੀਡਰ ਆਈ, ਚੋਰ ਸਾਲੇ ਰਲੇ ਨੇ, ਕੁੱਤੀ ਚੋਰਾਂ ਨਾਲ ਰਲੀਆਂ, ਹੋਰ ਕੀ ਹੈ? ਤੇ ਕਰਨਾ ਪਿੰਡਾਂ 'ਚ ਕੋਈ ਸੁਧਾਰ ਨਾ ਕਰਨ।
ਤਿੰਨ ਸਾਲ ਪੌਣੇ ਤਿੰਨ ਸਾਲ ਹੋ ਗਏ ਭਾਜੀ।
ਇਹਨਾਂ ਨੇ ਖੱਡੇ ਨੇ, ਜਿੱਧਰ ਨੂੰ ਚੱਲ ਜਾਓ ਉਧਰ ਖੱਡੇ
ਪਰ ਆਮ ਲੋਕ ਹੀ ਆਮ ਲੋਕ ਹੀ ਲੀਡਰ ਚੁਣਦੇ ਨੇ ਤੇ ਫਿਰ ਬਾਅਦ ਚ ਆਮ ਲੋਕਾਂ ਨੂੰ ਵੀ ਭੁਗਤਣਾ ਪੈਂਦਾ।
ਕੀ ਕਰਨ, ਕੀ ਕਰਨਾ ਆਮ ਲੋਕ?
ਵੋਟ ਤਾਂ ਪਾਉਣੀ ਹੈ।
ਵੋਟ ਤੇ ਪਾਣੀ ਜੇ ਪਾਰਕ
ਮੰਗ ਕੀ ਕਰਦੇ ਹੋ ਤਾਂ ਤੁਸੀਂ?
ਮੰਗ ਆ, ਸੁਧਾਰ ਹੋਵੇ ਪਿਆ ਸਾਰੇ ਮੁਲਕ ਦਾ।
ਸੜਕ ਨੂੰ ਖਾਸ ਕਰਕੇ।
ਸੜਕ ਤੇ ਬਣਨੀ ਚਾਹੀਦੀ ਖਾਸ ਕਰਕੇ ਜੀ। ਉਹ ਸਰਪੰਚ ਨੂੰ ਪੰਜਾਹ ਗਾਲਾਂ ਪੈਂਦੀਆਂ ਪਿੰਡ 'ਚ, ਲੰਘਦੇ ਵੜਦੇ ਲੋਕੀ ਗਾਲਾਂ ਹੀ ਕੱਢਦੇ ਨੇ।
ਸਰਪੰਚ ਕਿਹੜਾ ਜੀ?
ਸਰਪੰਚ ਗਿਰੀ ਸਿੰਘ ਇੱਥੇ ਬਾਬਾ।
ਇੱਥੇ ਇੱਕ ਕਿਹੜਾ ਗੁਰਮੇਲ ਸਿੰਘ ਹੈ।
ਸਾਰਿਆਂ ਨੂੰ ਗਾਲਾਂ ਹੀ ਪੈਂਦੀਆਂ।
ਅੱਛਾ, ਕੋਈ ਨਹੀਂ ਕੋਈ ਨਹੀਂ ਸੁਣਦਾ ਕਿਸੇ ਦੀ?
ਕੋਈ ਨਹੀਂ ਸੁਣਦਾ ਜੀ ਇੱਥੇ।
ਆਪਣੀ ਚਲਾਉਂਦੇ ਸਾਰੇ।
ਉਹ ਆਪਣੀਆਂ ਚੋਰਾਂ ਨਾਲ ਕੁੱਤੀਆਂ ਸਭ ਰਲੀਆਂ।
ਅੱਛਾ।